ਧੰਨ ਗੁਰੂ ਨਾਨਕ ਸਾਹਿਬ ਕਰਤਾਰਪੁਰ ਬੈਠੇ। ਹਜ਼ੂਰ ਦੇ ਚਰਨਾ ਵਿੱਚ ਇੱਕ ਗੁਰਸਿੱਖ ਲਿਖਦਾ ਹੈ। ਭਾਈ ਸਾਹਿਬ ਜੀ ਨੂੰ ਲਿਖਿਆ ਮੂਲਾ ਕੀਰਨ ਖਾਣੀਏ। ਅਚਰਜ ਚਲਤ ਲੁਭਤ ਗੁਰਬਾਸੀ। ਭਾਈ ਸਾਹਿਬ ਨੇ ਨਾਮ ਲਿਖਿਆ। ਉਹ ਭਾਈ ਮੂਲਾ ਜੀ ਸਤਗੁਰਾਂ ਦੇ ਚਰਨਾ ਚਾਹੇ। ਇਹ ਭਾਈ ਮੂਲੇ ਤਿੰਨ ਹੋਏ ਨੇ ਜੀ ਗੁਰੂ ਨਾਨਕ ਸਾਹਿਬ ਦੇ ਵੇਲੇ। ਇੱਕ ਤਾਂ ਭਾਈ ਮੂਲਾ ਸਿਆਲकोट ਵਾਲਾ ਜਿਨੇ ਲਿਖਿਆ ਸੀ ਮਰਨਾ ਸੱਚ ਤੇ ਜਿਉਣਾ ਝੂਟ ਇਹ ਭਾਈ ਮੂਲਾ ਇੱਕ ਭਾਈ ਮੂਲਾ ਬਾਬਾ ਮੂਲਾ ਚੌਣਾ ਜੀ ਮੈਂ ਬੇਨਤੀ ਕਰਾਂਗਾ ਬਾਬਾ ਮੂਲਾ ਜੀ ਜਿਹੜੇ ਸਾਡੇ অতি ਸਨਮਾਨਯੋਗ ਲਭਜ ਅਦਬ ਨਾਲ ਲਈਏ ਸਤਕਾਰ ਨਾਲ ਲਈਏ ਸਾਡੇ অতি ਸਨਮਾਨਯੋਗ ਮਾਤਾ ਸੁਲੱਖਣੀ ਜਿਹਦੇ ਪਿਤਾ ਜੀ ਨੇ ਉਹ ਵੀ ਪਟਵਾਰੀ ਸੀ ਇਹ ਭਾਈ ਮੂਲਾ ਜਿਹੜਾ ਹੈ ਇਹਦਾ ਪਿੰਡ ਕਿਹੜਾ ਸੀ ਇਹਦਾ ਜ਼ਿਕਰ ਨਹੀਂ ਮਿਲਦਾ ਪਰ ਭਾਈ ਸਾਹਿਬ ਦੀ ਰਚਨਾ ਵਿੱਚ ਉਹ ਮਿਲਦਾ ਮੂਲਾ ਕੀੜ ਮਖਾਨੀ ਹੈ ਅਚਰਜ ਚਲਤ ਲੁਭਤ ਗੁਣ ਦਾ ਸੀ ਸਤਿਗੁਰਾਂ ਦੇ ਚਰਣਾ ਚਾਏ ਮਹਾਰਾਜ ਜੀ ਨੂੰ ਕਹਿੰਦੇ ਨੇ ਸੱਚੇ ਬਾਦਸ਼ਾਹ ਮੈਨੂੰ ਸਮਤ ਦਿਓ ਉਪਦੇਸ਼ ਦਿਓ ਇਹ ਤਾਂ ਮਿਲਦਾ ਜੁਗ ਦਾ ਬਚਾ ਗੁਣਾਂ ਦੀ ਮੈਂ ਗੱਲ ਕਰ ਰਿਹਾ ਸਤਿਗੁਰੂ ਕਹਿੰਦੇ ਨੇ ਕੀਰਤਨ ਕਰਿਆ ਕਰੋ ਸਿਮਰਨ ਕਰਿਆ ਕਰੋ ਸ਼ਬਦ ਗਾਦਾ ਕਰੋ ਪਰ ਔਗਣ ਨੇ ਕਿਸੇ ਦੇ ਦੇਖੇ ਨਹੀਂ ਇਨੇ ਤਹਤੋ ਕਿਆ ਮਹਾਰਾਜ ਜੀ ਜੂਆ ਸ਼ਰਾਬ ਤੇ ਤਮਾਸ਼ੀ ਲੋਕ ਦੇਖਦੇ ਆ ਸਤਿਗੁਰੂ ਨੇ ਉੱਤੇ ਸਮਝਾਇਆ ਜੇ ਬਚਨਾ ਹੈ ਸੰਗਤ ਕੀਰਤਨ ਸ਼ਬਦ ਆਏ ਗੁਰਸਿੱਖਾਂ ਨੂੰ ਲਵ ਸੁਣਉ ਕਿਉਂਕਿ ਇਹ ਜੋ ਦ੍ਰਿਸ਼ਾ ਗੁਰਸਿੱਖਾਂ ਆਏ ਸਿੱਖਾਂ ਨੂੰ ਗੁਰਦੇਵ ਜਾਣ ਕੇ ਸੇਵਾ ਕਰਦੇ ਇਹ ਲਵਜ ਭਾਈ ਮਨੀ ਸਿੰਘ ਨੇ ਲਿਖੇ ਗੁਰਦੇਵ ਜਾਣ ਕੇ ਸੇਵਾ ਕਰਨੀ ਉਹਨੇ ਬਚਨ ਭੱਲੇ ਮੰਨ ਲਿਆ ਚਲਾ ਗਿਆ ਜੀ ਪਾਈ ਮੂਲਾ ਜੀ ਸ਼ਬਦ ਬਹੁਤ ਕਮਾਲ ਦਾ ਗਾਉਂਦੇ ਸਨ ਜਦੋਂ ਵੀ ਸਿੱਖ ਆਉਣਾ ਤੁਸੀਂ ਇੱਕੋ ਕੰਨ ਚ ਆਵਾਜ਼ ਗੂੰਜਨੀ ਗੁਰਦੇਵ ਜਾਨ ਕੇ ਸੇਵਾ ਕਰਨੀ ਹੈ ਇੱਕ ਦਿਨ ਕਿਹਾ ਇੱਕ ਪਖੰਡੀ ਇਹਨਾਂ ਦੇ ਘਰ ਆ ਗਿਆ ਮਹਿਲਾ ਵਰਤਾਂ ਖਾਣ ਆ ਗਿਆ ਜੀ ਉਹਨੇ ਸ਼ਬਦ ਬੜੇ ਕਮਾਲ ਦਾ ਗਾਇਆ ਵਜਦ ਵਿੱਚ ਆ ਕੇ ਸੁਰ ਵਿੱਚ ਆ ਕੇ ਗਾਇਆ ਭਾਈ ਸਾਹਿਬ ਜੀ ਨੂੰ ਕਹਿੰਦਾ ਮੈਂ ਰਾਤ ਰਹਿਣਾ ਹੈ ਭਾਈ ਸਾਹਿਬ ਨੇ ਨਾਦਮ ਕੀਤਾ ਇਹਨਾਂ ਦੇ ਘਰੋਂ ਬੀਬੀ ਨੇ ਪ੍ਰਸ਼ਾਦ ਪਾਣੀ ਸ਼ਿਕਾਇਆ ਉਦੀ ਸੇਵਾ ਸੰਭਾਲ ਕੀਤੀ ਉਹਨੂੰ ਬਿਸਤਰਾ ਲਾ ਦਿੱਤਾ ਬੀਬੀ ਜੀ ਨੇ ਕਿਹਾ ਜਦੋਂ ਕੰਮ ਆਪਣਾ ਸਾਰਾ ਸਮੇਟ ਲਿਆ ਤੇ ਜਿਹੜੇ ਉਹਨੇ ਗਹਿਣੇ ਪਾਏ ਸਮੋਸੇ ਆਪ ਮੈਂ ਬੇਨਤੀ ਕਰਨਾ ਪੁਰਾਣੀ ਸਮੇਂ ਪਿੰਡਾਂ ਵਿੱਚ ਸ਼ਾਮ ਨੂੰ ਸੌਣ ਲੱਗਿਆਂ ਬੀਬੀਆਂ ਜੋ ਗਹਿਣੇ ਪਾਏ ਹੁੰਦੇ ਸਨ ਉਹਨੂੰ ਉਤਾਰ ਕੇ ਕਿਸੇ ਭਾਂਡੇ ਚ ਰੱਖ ਦੇਣਾ ਜਦੋਂ ਅਲਮਾਰੀਆਂ ਲੋਕਰ ਨਹੀਂ ਭਾਂਡੇ ਸਨ ਉਸ ਬੀਬੀ ਨੇ ਸਾਰੇ ਗਹਿਣੇ ਉਤਾਰ ਕੇ ਬਰਤਨ ਚ ਪਾ ਕੇ ਘਰ ਦੀ ਅੰਗੀਠੀ ਤੇ ਰੱਖ ਦਿੱਤੇ ਇੱਕ ਸ਼ਬਦ ਅੰਗੀਤੀ ਹੁੰਦਾ ਸੀ ਇੱਕ ਸ਼ਬਦ ਪਰਸ਼ਕਤੀ ਹੁੰਦਾ ਸੀ ਸ਼ਬਦ ਪਰਸ਼ਕਤੀ ਸ਼ਬਦ ਚੇਤੇ ਹੋ ਉਹਨੇ ਉਹਦੇ ਤੇ ਰੱਖ ਦਿੱਤੇ ਉਹ ਵੇਂਦਾ ਰਿਹਾ ਉਹ ਜੇ ਲੰਮਾ ਪਿਆ ਪਰ ਅੱਖ ਨਾਲ ਲੈ ਕੇ ਥੇ ਵੀ ਅੱਖ ਨਾਲ ਦੇਖ ਲਿਆ ਉਹ ਰਾਤ ਉੱਠਿਆ ਜਿਹੜਾ ਸੋਨੇ ਵਾਲਾ ਗਹਿਣਿਆਂ ਵਾਲਾ ਡੱਬਾ ਸੀ ਨਾ ਜਿੰਝ ਪਾ ਕੇ ਰੱਖਿਆ ਭਾਂਡੇ ਵਿੱਚ ਪਾਇਓ ਡੱਬਾ ਇਹਨੂੰ ਡੱਬਾ ਕੱਢਿਆ ਤੇ ਬਾਹਰ ਨਿਕਲ ਗਿਆ ਬਾਹਰ ਤਾਲਾ ਲੱਗਾ ਹੋਇਆ ਸੀ ਇਨੇ ਯਤਨ ਕੀਤਾ ਉਹਨੇ ਦੇਰ ਨੂੰ ਖੜਾ ਚੁਨਾਈ ਦਿੱਤਾ ਭਾਈ ਮੋਲਾ ਜੀ ਉੱਠ ਬੈ ਉਹ ਕੋਲ ਚਲੇ ਕੇ ਕਹਿ ਲਗੇ ਭਾਈ ਸਿੱਖਾ ਇਸ ਵੇਲੇ ਰਾਤ ਨੂੰ ਇੰਨੀ ਠੰਡ ਇੰਨੀ ਸਰਦੀ ਕਹਿੰਦਾ ਅਸਰ ਚ ਮੈਂ ਰਮਣੀ ਜਾਣਾ ਹੈ ਰਮਣੀ ਜਾਣਾ ਦਰ ਤੇ ਮੈਂ ਸੋਚ ਕਰ ਲਈ ਮੇਰਾ ਪੇਟ ਖਰਾਬ ਹੋ ਗਿਆ ਜਿਹਨੂੰ ਅੱਜ ਸਾਡੇ ਖਾਲਸੀ ਬੋਲੇ ਅੱਜ ਕਹਿੰਦੇ ਮદાન ਮਾਰਨ ਕਿ ਸਾਡੇ ਪੁਰਾਣੇ ਸ਼ਬਦ ਨੇ ਬੈ ਉਹਦੀ ਵੋਕੈਬਲਰੀ ਜਿੰਦੀ ਰੱਖਣੀ ਚਾਹੀਦੀ ਉਨੇ ਕਿਹਾ ਜੀ ਮੈਂ ਰਮਣੀ ਜਾਣਾ ਹੈ ਭਾਈ ਸਾਹਿਬ ਕਹਿੰਦੇ ਸਰਦੀ ਬੜੀ ਹੈ ਤੁਸੀਂ ਵਿੜੇ ਵਿੱਚ ਬੈਠ ਜਾਓ ਉਹ ਕਹਿੰਦਾ ਇਹ ਚੰਗੀ ਗੱਲ ਵਿੜੇ ਵਿੱਚ ਬੈਠ ਜਾਈਏ ਭਾਈ ਸਾਹਿਬ ਕਹਿੰਦੇ ਤੁਸੀਂ ਵਿੜੇ ਵਿੱਚ ਬੈਠ ਜਾਓ ਮੈਂ ਹੱਥ ਨਾਲ ਸਫਾਈ ਕਰ ਦਿਆਂ ਦੇਖ ਉਸ ਉਸ ਦੇ ਅੰਦਰ ਦੀ ਭਾਵਨਾ ਕਹਿੰਦਾ ਨਹੀਂ ਜੀ ਮੈਂ ਬਾਹਰ ਜਾਣਾ ਅਚਨ ਚੇਤ ਕੀ ਹੋਇਆ ਉਹ ਸ਼ਦ ਅੰਦਰ ਢਲ ਗਿਆ ਜਿਹੜਾ ਉਹਦੇ ਕੋਲ ਸੋਨੇ ਵਾਲਾ ਡੱਬਾ ਸੀ ਨਾ ਜੀ ਉਹ ਜ਼ਮੀਨ ਤੇ ਡਿੱਗ ਪਿਆ ਭਾਈ ਸਾਹਿਬ ਜੀ ਨੇ ਡੱਬਾ ਪਕੜਿਆ ਕੰਨ ਲਗਿਆ ਉਹ ਪਕੜੋ ਤੁਹਾਡਾ ਡੱਬਾ ਕੁੰਜੀ ਲਿਆਂਦੀ ਚਾਬੀ ਲਿਆਂਦੀ ਤਾਲਾ ਖੋਲਿਆ ਉਹ ਚਲਾ ਗਿਆ ਭਾਈ ਮੋਲਾ ਜੀ ਆ ਕੇ ਨੰਮੇ ਬੈ ਗਏ ਸਵੇਰੇ ਦਿਨ ਚੜਿਆ ਬੀਬੀ ਉઠી ਉਹਨੇ ਕੰਮਕਾਰ ਕਰਦਿਆਂ ਜੋ ਕੁਝ ਆਪਣੇ ਗਹਿਣੇ ਪਾਣੇ ਸਰਦਾ ਉਹ ਗਹਿਣਿਆਂ ਵਾਲਾ ਡੱਬਾ ਨਾ ਮਿਲਿਆ ਤੇ ਉਹਨੇ ਬੋਲਣਾ ਸ਼ੁਰੂ ਕਰ ਦਿੱਤਾ ਵੀ ਉਹ ਗਹਿਣਿਆਂ ਵਾਲਾ ਡੱਬਾ ਕਿੱਥੇ ਹੈ ਭਾਈ ਮੋਲਾ ਜੀ ਕਹਿੰਦੇ ਨੇ ਰਾਤ ਚੋਰ ਆਏ ਸਨ ਉਹ ਚੋਰ ਲੈ ਗਿਆ ਤੇ ਉਹ ਅਗਲਾ ਸਵਾਲ ਕਰਦੀ ਵੀ ਜਿਹੜਾ ਆਇਆ ਸੀ ਰਾਤ ਸੇਖੋ ਕਿੱਥੇ ਗਿਆ ਕਹਿਣ ਨੂੰ ਸ਼ਰਮ ਦਾ ਮਾਰਾ ਚਲਾ ਗਿਆ ਕਿਤੇ ਮੇਰਾ ਨਾਂ ਨਾ ਲੱਗ ਜਾ ਇਸ ਬਿੰਦੂ ਨੂੰ ਧਿਆਨ ਨਾਲ ਸੁਣਿਓ ਮੈਂ ਤਾਂ ਕਿਹਾ ਭਾਈ ਸਾਹਿਬ ਨੇ ਲਿਖਿਆ ਕਿ ਭਾਈ ਮੂਲੇ ਦੀ ਸਾਖੀ ਹੈਰਾਨ ਕਰਨ ਵਾਲੀ ਹੈ ਲੋਕ ਸੋਚਣਗੇ ਇਹ ਹੋ ਸਕਦਾ ਆਪਣੇ ਘਰ ਦਾ ਸਮਾਨ ਬੰਦਾ ਬਾਹਰ ਚੋਰਾ ਚੋਰ ਨੂੰ ਦੇ ਦੇ ਉਹਨਾਂ ਕਿਹਾ ਜੀ ਉਹ ਆਏ ਸਨ ਤੇ ਉਹ ਚਲੇ ਗਿਆ ਉਹ ਇਸ ਕਰਕੇ ਚਲੇ ਗਿਆ ਕਿ ਸਰਦਾ ਨਾ ਨ ਲੱਗ ਜਾਏ ਬੰਦੇ ਨੇ ਆਪਣੀ ਘਰ ਵਾਲੀ ਨੂੰ ਵੀ ਦੱਸਿਆ ਜਦੋਂ ਫਿਰ ਗੁਰੂ ਨਾਨਕ ਸਾਹਿਬ ਦੇ ਚਰਨਾਚ ਗੁਰੂ ਦਰਬਾਰ ਵਿੱਚ ਗਏ ਕਿਨ ਸਤਿਗੁਰੂ ਗੁਰੂ ਨਾਨਕ ਸਾਹਿਬ ਬੈਠੇ ਸਨ ਮੰਜੀ ਤੇ ਮਾਰੇ ਮੰਜੇ ਤੇ ਅਕਸ਼ਰ ਬੈਠੇ ਸਨ ਸਾਹਮਣੇ ਦੇਖਿਆ ਪਾ ਇਹ ਬੁਲਾ ਰਿਹਾ ਮਹਾਰਾਜ ਉੱਠ ਬੈਜੀ ਸ਼ਬਦ ਕਿਹਾ ਕਹਾ ਬਚੋ ਕਹਾ ਬਚਨ ਕਹੋ ਬਚਨ ਸੁਣ ਭਾਈ ਮੂਲਾ ਰਿਧਾ ਤੋਰ ਸਿੱਖੀ ਅਨਕੂਲਾ ਕਿ ਸੁਣੋ ਕਹਾ ਉਹ ਕਹਿਉ ਬਚਨ ਸੁਣ ਭਾਈ ਮੂਲਾ ਭਾਈ ਮੂਲਾ ਮੇਰੀ ਗੱਲ ਸੁਣ ਰਿਧਾ ਤੋਰ ਸਿੱਖੀ ਅਨਕੂਲਾ ਤੇਰਾ ਖਿਰਦਾ ਸਿੱਖੀ ਅਨਕੂਲ ਕਹਿ ਅਗਲਾ ਬਚਨ ਮਨ ਪਰਦਾ ਤੈ ਢਾਕਿਉ ਬਨਾਈ ਤੂੰ ਮੇਰਾ ਪਰਦਾ ਟਕਿਆ ਹੈ ਮੇਰੇ ਪਰਦਾ ਪਾਇਆ ਮੇਰੇ ਨਾਤੇ ਤੇਰਾ ਢਾਕ ਹੈ ਗੁਰੂ ਸਦਾਹੀ ਤੇਰੇ ਪਰਦੇ ਗੁਰੂ ਸਦਾ ਟਕਦਾ ਹੈ ਸਾਬਤ ਨੇ ਪੁੱਛਿਆ ਜੀ ਮਹਾਰਾਜ ਇਹ ਕਿਹੜਾ ਪਰਦਾ ਟਕਿਆ ਤੁਸੀਂ ਕਿਹਾ ਵੀ ਤੇਰਾ ਕਿਰਦਾ ਸਿੱਖੇ ਅਨੁਕੂਲ ਹੈ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਭਾਈ ਮੋਲਾ ਤੂੰ ਸੁਣਾ ਉਹਨੇ ਸਾਰੀ ਘਟਨਾ ਸੁਣਾ ਦਿੱਤੀ ਬਈ ਇਸ ਤਰ੍ਹਾਂ ਸਤਾ ਸਿੱਖ ਦੇ ਭੀਖ ਤੇ ਲਾਇਆ ਸ਼ਬਦ ਪਰਦਾ ਸੀ ਚੋਰੀ ਕਰ ਲਈ ਪਰ ਮੈਂ ਘਰ ਵਾਲੀ ਨੂੰ ਨਹੀਂ ਦੱਸਿਆ ਤੇ ਮਹਾਰਾਜ ਕਹਿੰਦੇ ਕਿਉਂ ਨਹੀਂ ਦੱਸਿਆ ਕਹਿੰਨਗੇ ਸਤਿਗੁਰੂ ਉਹਨੇ ਤੇਰਾ ਨਾਮ ਲਿਆ ਸੀ ਉਹਨਾਂ ਤੁਹਾਡਾ ਸ਼ਬਦ ਗਾਇਆ ਸੀ ਤੇ ਕਿਤੇ ਮੈਂ ਤਾਂ ਬਸ ਬਾਬਾ ਨਾਨਕ ਤੇ ਬਾਬੇ ਨਾਨਕ ਦਾ ਸਿੱਖ ਵੇਖਿਆ